ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੀ ਕਟਿੰਗ। ਲਾਈਨਿੰਗ ਵਾਲੀ ਸਲਵਾਰ ਆਪਾਂ ਕਟਿੰਗ ਕਰਨੀ ਹੈ। ਆਪਣੇ ਕੋਲੇ ਹੈਗੀ ਛੱਤੀ ਇੰਚ ਆਪਾਂ ਲੰਬਾਈ ਹੈ ਤੇ ਚੌਵੀ ਇਹਦੀ ਬੈਲਟ ਹੈ ਤੇ ਸਾਢੇ ਛੇ ਆਪਾਂ ਨੇ ਮੂਹਰੀ ਬਣਾਉਣੀ ਹੈ ਤੇ ਪੌਚੇ ਕੋਲੋਂ ਆਪਾਂ ਕਾਟ ਪਾ ਕੇ ਪਾਉਣੀ ਦੱਸਾਂਗੇ ਤੁਹਾਨੂੰ ਕਿਸ ਤਰੀਕੇ ਨਾਲ ਆਪਾਂ ਕਾਟ ਪਾਉਣੀ ਹੈ। ਪੌਚੇ ਦੇ ਕੋਲੋਂ ਕਰੀਜ਼ ਦੇ ਮੂਹਰੋਂ ਆਪਾਂ ਬਣਾਵਾਂਗੇ ਸਾਢੇ ਤੇਤੀ ਇੰਚ ਤਿਆਰ, ਠੀਕ ਹੈ ਜੀ। ਤੇ ਆਪਾਂ ਇਹਦੀ ਹੁਣ ਇੱਦਾਂ ਰੱਖ ਕੇ ਕੱਪੜਾ ਤੇ ਇਹ ਆਏਗਾ ਆਪਣਾ ਗੋਲ ਸਾਈਡ ਤੇ ਇਧਰੋਂ ਕੰਨੀਆਂ ਇਹਨੂੰ ਦੂਹਰਾ ਕਰਕੇ ਆਪਾਂ ਜਿੰਨਾ ਜਿੰਨਾ ਆਪਣਾ ਪੌਂਚਾ ਓਨਾ ਓਨਾ ਆਪਾਂ ਨੇ ਸਾਢੇ ਛੇ ਛੇ ਇੰਚ ਰੱਖ ਕੇ ਕੱਪੜਾ ਕਰ ਲਿਆ। ਤੇ ਹੁਣ ਆਪਾਂ ਇੱਥੋਂ ਜਿਹੜਾ ਇਹਦਾ ਲੰਬਾਈ ਦਾ ਨਿਸ਼ਾਨ ਲਾਵਾਂਗੇ। ਲੰਬਾਈ ਹੈਗੀ ਹੈ ਛੱਤੀ ਇੰਚ, ਛੱਤੀ ਦੇ ਵਿੱਚੋਂ ਆਪਾਂ ਨੇ ਤਿੰਨ ਇੰਚ ਮਾਈਨਸ ਕਰਨੇ ਆ, ਠੀਕ ਹੈ ਜੀ। ਤੇ ਤਿੰਨ ਇੰਚ ਘਟਾ ਕੇ ਆਪਣਾ ਹੋ ਗਿਆ ਤੇਤੀ ਇੰਚ। ਇੱਥੋਂ ਰੱਖ ਕੇ ਆਪਾਂ ਤੇਤੀ ਤੇਤੀ ਇੰਚ ਦਾ ਨਿਸ਼ਾਨ ਲਾ ਲਾਂਗੇ ਤੇ ਇੱਧਰਲੀ ਸਾਈਡ ਵੀ ਆਪਾਂ ਤੇਤੀ ਦਾ ਨਿਸ਼ਾਨ ਲਾ ਕੇ ਇਸ ਤਰੀਕੇ ਨਾਲ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਹੁਣ ਆਪਾਂ ਇਹ ਸਾਈਡ ਵੀ ਕੱਟ ਕਰ ਲਾਂਗੇ। ਇਹ ਆਪਣਾ ਹੋ ਗਿਆ ਪੌਂਚਾ, ਠੀਕ ਹੈ ਜੀ, ਜਿਹੜਾ ਆਪਾਂ ਵਿਚਾਲੇ ਪਾਉਣੇ ਆ ਤੇ ਸਲਵਾਰ ਦੇ। ਹੁਣ ਆਪਾਂ ਕੁੰਦਿਆਂ ਦੀ ਕਟਿੰਗ ਕਰਾਂਗੇ ਤੇ ਇਹਦੇ ਉੱਪਰ ਤੁਹਾਨੂੰ ਦੱਸਾਂਗੇ ਕਾਟ ਪਾਉਣੀ ਤੇ ਇਹਦੀ ਆਪਾਂ ਲਾਈਨਿੰਗ ਦੀ ਵੀ ਕਟਿੰਗ ਕਰਕੇ ਤੇ ਉਸ ਤੋਂ ਬਾਅਦ ਕਾਟ ਪਾਵਾਂਗੇ ਇਕੱਠਿਆਂ ਦੋਨਾਂ ਚੀਜ਼ਾਂ ਦੀ। ਤੇ ਹੁਣ ਆਪਾਂ ਕਰਾਂਗੇ ਬੈਲਟ ਦੀ ਕਟਿੰਗ, ਠੀਕ ਹੈ। ਜਿਹੜਾ ਸਾਈਡ ਤੋਂ ਲਿਆ ਹੈ ਇਹਦੀ ਕਰਾਂਗੇ ਬੈਲਟ ਦੀ ਕਟਿੰਗ। ਬੈਲਟ ਆਪਾਂ ਨੇ ਕਟਿੰਗ ਕਰਨੀ ਹੈ ਚੌਵੀ ਤੇ ਚੌਵੀ ਦੇ ਵਿੱਚ ਇੱਕ ਇੰਚ ਐਡ ਕਰਾਂਗੇ, ਪੱਚੀ ਇੰਚ ਦੀ ਆਪਾਂ ਨੇ ਬੈਲਟ ਕਟਿੰਗ ਕਰਨੀ ਹੈ। ਇੱਥੋਂ ਆਪਾਂ ਨੇ ਪੱਚੀ ਇੰਚ ਸਵਾ ਪੱਚੀ ਬੈਲਟ ਲਾਵਾਂਗੇ, ਸੱਤ ਸੱਤ ਇੰਚ ਆਪਾਂ ਨੂੰ ਚੌੜਾਈ ਚਾਹੀਦੀ ਹੈ, ਠੀਕ ਹੈ ਜੀ। ਬੈਲਟ ਜਿਹੜੀ ਆਪਾਂ ਨੇ ਸੱਤ ਇੰਚ ਦੀ ਚੌੜਾਈ ਕੱਟਣੀ ਹੈ। ਆਪਾਂ ਨੇ ਤਿੰਨ ਇੰਚ ਆਪਾਂ ਨੂੰ ਚਾਰ ਇੰਚ ਦੀ ਆਪਾਂ ਬੈਲਟ ਰੱਖਣੀ ਹੈ, ਤਿੰਨ ਇੰਚ ਆਪਣਾ ਜਿਹੜਾ ਐਕਸਟਰਾ ਹੁੰਦਾ ਇਹਦੇ ਵਿੱਚ। ਇੱਥੋਂ ਆਪਾਂ ਇਹਨੂੰ ਕੱਟ ਕਰਾਂਗੇ। ਹਾਂਜੀ, ਹੁਣ ਆਪਾਂ ਕੁੰਦੇ ਦੀ ਕਟਿੰਗ ਕਰਾਂਗੇ। ਇਹ ਕੱਪੜਾ ਆਪਾਂ ਨੇ ਪ੍ਰੈਸ ਕਰਕੇ ਦੂਹਰਾ ਕਰਕੇ ਰੱਖ ਲਿਆ, ਠੀਕ ਹੈ। ਜਿੰਨਾ ਆਪਣਾ ਕੱਪੜਾ ਬਚਿਆ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਲੈਣਾ। ਫਿਰ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਥੋੜ੍ਹੀ ਜਗ੍ਹਾ ਵਿੱਚ ਕਿਵੇਂ ਕੱਟਾਂਗੇ ਕੁੰਦੇ ਨੂੰ ਤੁਹਾਨੂੰ ਦੱਸਦੇ ਹਾਂ। ਇਸ ਤਰੀਕੇ ਨਾਲ ਆਪਾਂ ਇਹਨੂੰ ਜਿਹੜਾ ਕੱਪੜਾ ਉਹਨੂੰ ਦੁਬਾਰਾ ਉੱਪਰ ਦੀ ਫੋਲਡ ਕਰਕੇ ਚਾਰੇ ਕੰਨੀਆਂ ਆਪਾਂ ਇੱਧਰਲੀ ਸਾਈਡ ਰੱਖ ਲੈਣੀਆਂ, ਠੀਕ ਹੈ ਜੀ। ਇੱਧਰੋਂ ਆਪਾਂ ਚਾਰੇ ਕੰਨੀਆਂ ਇੱਦਾਂ ਰੱਖਾਂਗੇ, ਠੀਕ ਹੈ, ਇੱਦਾਂ ਬਰਾਬਰ ਕਰ ਲਾਂਗੇ ਤੇ ਇਹ ਸਾਈਡ ਆਪਣੀ ਜਿਹੜੀ ਗੋਲ ਆ ਜੂਗੀ। ਇਸ ਤਰੀਕੇ ਨਾਲ ਸੈੱਟ ਕਰਕੇ ਆਪਾਂ ਰੱਖਾਂਗੇ ਕੱਪੜਾ ਕੁੰਦਾ ਕੱਟਣ ਵਾਸਤੇ, ਠੀਕ ਹੈ ਨਾ। ਇੱਥੋਂ ਆਪਾਂ ਕਟਿੰਗ ਕਰਨੀ ਹੈ ਕੁੰਦੇ ਦੀ ਤੇ ਆਪਾਂ ਇਹਨੂੰ ਸੈੱਟ ਕਰਕੇ ਇੱਦਾਂ ਰੱਖ ਲੈਣਾ। ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਹੁਣ ਇਧਰੋਂ ਆਪਾਂ ਚਾਰੇ ਲੜ ਸਾਰੇ ਇਸ ਬਰਾਬਰ ਕਰ ਲਏ ਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਕੁੰਦੇ ਦੇ ਨਿਸ਼ਾਨ ਲਾਉਣੇ ਦੱਸਾਂਗੇ ਤੁਹਾਨੂੰ ਕਿਵੇਂ ਲਗਾਉਣੇ ਆ। ਆਪਾਂ ਨੂੰ ਥੋੜ੍ਹੀ ਜਿਹੀ ਜਗ੍ਹਾ ਵਿੱਚ ਤੇ ਭਾਰੀ ਸਲਵਾਰ ਕੱਟ ਸਕਦੇ ਹਾਂ ਤੇ ਇਹ ਆਪਾਂ ਨੇ ਬਣਾਉਣੀ ਹੈ, ਨਾ ਜ਼ਿਆਦਾ ਭਾਰੀ ਤੇ ਨਾ ਜ਼ਿਆਦਾ ਹੌਲੀ, ਠੀਕ ਹੈ। ਆਪਾਂ ਬੱਤੀ ਕੁ ਤੀਹ ਬੱਤੀ ਕੁ ਇੰਚ ਘੇਰ ਵਾਲੀ ਸਲਵਾਰ ਕੱਟਾਂਗੇ ਕੁੰਦੇ ਦੀ। ਹੁਣ ਆਪਣਾ ਜਿਹੜਾ ਇਹ ਕਾਣ ਆ ਥੋੜ੍ਹਾ ਜਿਹਾ ਕੱਪੜੇ 'ਚ, ਇਹਨੂੰ ਆਪਾਂ ਕੱਢਾਂਗੇ। ਕਾਣ ਕੱਢਣ ਵਾਸਤੇ ਆਪਾਂ ਇਹ ਸਕੇਲ ਲਿਆਵਾਂਗੇ। ਇਹ ਆਪਣਾ ਸਪੈਸ਼ਲ ਕਾਣ ਵਗੈਰਾ ਕੱਢਣ ਵਾਸਤੇ ਹੁੰਦਾ ਤੇ ਲਾਈਨ ਸਿੱਧੀ ਲਾਉਣ ਵਾਸਤੇ। ਇੱਧਰੋਂ ਆਪਾਂ ਬਰਾਬਰ ਰੱਖ ਲੈਣਾ, ਠੀਕ ਹੈ। ਜਿੱਧਰ ਆਪਣੀ ਕੰਨੀ ਹੈ ਨਾ, ਕੰਨੀ ਦੇ ਬਰਾਬਰ ਬਿਲਕੁਲ ਰੱਖਾਂਗੇ ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਸਾਰੇ ਲੜ ਬਰਾਬਰ ਹੈ ਇਹਦੇ ਜਮਾਂ, ਜਿੱਥੇ ਆਪਾਂ ਨੇ ਕਾਣ ਇਹਦਾ ਕੱਪੜਾ ਜਿਹੜਾ ਵੱਧ ਘੱਟ ਹੈ ਉਹ ਕੱਢਣਾ ਤੇ ਇਸ ਤਰੀਕੇ ਨਾਲ ਆਪਾਂ ਰੱਖ ਲਾਂਗੇ, ਠੀਕ ਹੈ ਨਾ। ਤੇ ਹੁਣ ਆਪਣਾ ਜਿਹੜਾ ਇੱਧਰਲੀ ਸਾਈਡ ਇੱਦਾਂ ਲਾਈਨ ਲਗਾ ਲਾਂਗੇ। ਇੱਦਾਂ ਆਪਾਂ ਜਿਹੜਾ ਕਾਣ ਕੱਢ ਸਕਦੇ ਇਹਦਾ ਕੱਪੜੇ ਦਾ, ਕਿਸੇ ਦਾ ਵੀ ਹੋਵੇ। ਹਾਂਜੀ, ਹੁਣ ਆਪਾਂ ਕੁੰਦੇ ਦੀ ਇਹਦੀ ਕਟਿੰਗ ਕਰਾਂਗੇ। ਇੱਥੋਂ ਰੱਖ ਕੇ ਆਪਾਂ ਨੇ ਲੰਬਾਈ ਦਾ ਲਾ ਲੈਣਾ। ਲੰਬਾਈ ਆਪਾਂ ਨੇ ਤੇਤੀ ਇੰਚ ਲਗਾਈ ਹੈ, ਤੇਤੀ ਇੰਚ। ਹੁਣ ਆਪਾਂ ਇੱਧਰਲੀ ਸਾਈਡ ਤੋਂ ਆਪਾਂ ਤੇਤੀ ਇੰਚ ਲਗਾ ਕੇ ਤੇ ਇਹ ਸਾਰੇ ਦਾ ਅੱਧ ਕਰ ਲਾਂਗੇ ਤੇ ਅੱਧ ਕਰਕੇ ਵਿਚਾਲੇ ਨਿਸ਼ਾਨ ਲਾ ਲੈਣਾ। ਹੁਣ ਆਪਾਂ ਜਿਹੜਾ ਇੱਥੇ ਤੇਤੀ ਇੰਚ, ਇੱਥੇ ਦੋ ਦਾ ਨਿਸ਼ਾਨ ਲਾ ਕੇ ਇਸ ਤਰੀਕੇ ਨਾਲ ਇਹਨੂੰ ਮਿਲਾ ਦੇਣਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਇਹਦਾ ਕੱਟ ਕਰ ਲਾਂਗੇ। ਇਹ ਜਿਹੜਾ ਤੇਤੀ ਦਾ ਲਗਾਇਆ, ਇੱਥੋਂ ਆਪਾਂ ਉੱਪਰਲੀ ਸਾਈਡ ਦੇ ਦੋ ਲੜ ਚੱਕ ਕੇ ਕੱਟ ਕਰਾਂਗੇ। ਦੋ ਲੜ ਜਿਹੜੇ ਆ ਨੀਚੇ ਰਹਿਣਗੇ ਤੇ ਇਹ ਆਪਾਂ ਥੋੜ੍ਹੀ ਜਗ੍ਹਾ ਵਿੱਚ ਕੁੰਦਾ ਜਿਹੜਾ ਇਸ ਤਰ੍ਹਾਂ ਕੱਟ ਸਕਦੇ ਹਾਂ। ਤੇ ਹੁਣ ਆਪਾਂ ਜਿਹੜਾ ਇੱਧਰਲੀ ਸਾਈਡ ਤੇ ਉੱਧਰੋਂ ਆਪਾਂ ਤੇਤੀ ਇੰਚ ਰੱਖ ਕੇ, ਠੀਕ ਹੈ, ਤੇ ਇੱਥੋਂ ਆਪਾਂ ਨੇ ਨਿਸ਼ਾਨ ਲਗਾ ਲੈਣਾ ਤੇ ਇੱਧਰਲੀ ਸਾਈਡ ਤੋਂ ਇੱਦਾਂ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਇਹ ਆਪਾਂ ਇੱਥੋਂ ਕੱਟ ਕਰਾਂਗੇ ਤੇ ਇਹ ਆਪਾਂ ਇਸ ਤਰ੍ਹਾਂ ਕੁੰਦਾ ਜਿਹੜਾ ਜ਼ਿਆਦਾ ਕੱਪੜਾ ਵਿਛਾਉਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਤੇ ਇੱਦਾਂ ਹੀ ਆਪਾਂ ਇਹਨੂੰ ਰੱਖ ਕੇ ਇੱਥੋਂ ਆਪਾਂ ਦਸ ਇੰਚ ਝੋਲੀ ਦਾ ਫਿਰ ਕੱਢ ਦੇਣਾ, ਠੀਕ ਹੈ ਜੀ। ਤੇ ਇਹ ਫਾ ਐਕਸਟਰਾ ਕੱਪੜਾ ਆਪਾਂ ਸਾਈਡ ਤੋਂ ਕੱਟ ਕਰਤਾ। ਹੁਣ ਆਪਾਂ ਨੀਚੇ ਤੋਂ ਇਹਦੀ ਕਾਟ ਪਾਵਾਂਗੇ, ਠੀਕ ਹੈ। ਇਹ ਆਪਾਂ ਥੋੜ੍ਹੀ ਜਿਹੀ ਨੀਚੇ ਤੋਂ ਇਸ ਤਰੀਕੇ ਨਾਲ ਗਲਾਈ 'ਚ ਕਾਟ ਪਾ ਕੇ ਤੇ ਉੱਪਰਲੀ ਕਾਟ ਦੇ ਨਾਲ ਮਿਲਾ ਦੇਣੀ ਹੈ, ਠੀਕ ਹੈ। ਤੇ ਇਹ ਆਪਾਂ ਨੀਚੇ ਤੋਂ ਥੋੜ੍ਹੀ ਜਿਹੀ ਖੜਮੀ ਜਿਹੀ ਸਲਵਾਰ ਬਣਾਉਣੀ ਹੈ ਤੇ ਉੱਪਰੋਂ ਆਪਣੀ ਭਾਰੀ ਸਲਵਾਰ। ਤੇ ਇਹ ਆਪਣੇ ਜਿਹੜੇ ਪੌਚੇ ਆ, ਹੁਣ ਤੁਹਾਨੂੰ ਦੱਸਦੇ ਆ ਪੌਚੇ ਦੀ ਕਾਟ ਕਿੱਦਾਂ ਪਾਉਣੀ ਆਪਾਂ, ਠੀਕ ਹੈ ਜੀ। ਜਿਹੜੀ ਆਪਾਂ ਨੇ ਮੂਹਰੀ ਤੋਂ ਆਪਣੀ ਕਰੀਜ਼ ਤੋਂ ਖੜਮੀ ਖੜਮੀ ਸਲਵਾਰ ਬਣੇ, ਇਸ ਇੱਦਾਂ ਤੁਸੀਂ ਕਾਟ ਪਾਓਗੇ ਤਾਂ ਤੁਹਾਡੀ ਸਲਵਾਰ ਵੀ ਖੜਮੀ ਖੜਮੀ ਬਣੂਗੀ। ਤੇ ਆਪਾਂ ਪੌਚੇ ਦੀ ਇਸ ਤਰ੍ਹਾਂ ਲਾਈਨਿੰਗ ਕਟਿੰਗ ਕਰ ਲੈਣੀ ਪਹਿਲਾਂ ਤੇ ਆਪਾਂ ਹੁਣ ਇਹਦੀ ਕਾਟ ਪਾਵਾਂਗੇ।
ਠੀਕ ਹੈ ਜੀ, ਇੱਦਾਂ ਆਪਣੀ ਲਾਈਨਿੰਗ ਦੇ ਕੱਪੜੇ ਨੂੰ ਸੈੱਟ ਕਰਕੇ ਰੱਖ ਲੈਣਾ ਅਤੇ ਆਪਾਂ ਦੋਨਾਂ ਕੱਪੜਿਆਂ ਨੂੰ ਇਸ ਤਰ੍ਹਾਂ ਇਕੱਠਾ ਕਰਕੇ ਅਤੇ ਇਹਦੇ ਉੱਪਰ ਕਾਟ ਪਾਵਾਂਗੇ। ਪਹਿਲਾਂ ਆਪਾਂ ਇੱਥੋਂ ਲਗਾਵਾਂਗੇ, ਆਪਾਂ ਡੇਢ ਦੋ ਇੰਚ ਦੀ ਆਪਾਂ ਕਾਟ ਪਾਉਣੀ ਇਹਦੀ, ਅਤੇ ਇੱਥੋਂ ਆਪਾਂ ਇਹਦਾ ਅੱਧ ਕਰ ਲੈਣਾ ਪੌਚੇ ਦਾ, ਅਤੇ ਇੱਥੋਂ ਆਪਾਂ ਕਾਟ ਚੱਕ ਕੇ ਇਸ ਤਰੀਕੇ ਨਾਲ ਇਹ ਕਾਟ ਮਿਲਾਉਣੀ ਹੈ। ਠੀਕ ਹੈ ਜੀ, ਫਿਰ ਆਪਣੀ ਜਿਹੜੀ ਮੂਹਰੀ ਦੇ ਉੱਪਰ ਜਿਹੜੇ ਸਲਵਾਰ ਨਹੀਂ ਡਿੱਗਦੀ ਅਤੇ ਆਪਣੀ ਖੜ੍ਹਵੀਂ ਖੜ੍ਹਵੀਂ ਸਲਵਾਰ ਬਣਦੀ ਹੈ। ਠੀਕ ਹੈ, ਪਾਉਣੀ ਆਪਾਂ ਇੰਨੇ ਕੁ ਜਗ੍ਹਾ ਵਿੱਚ ਪਾਉਣੀ ਹੈ ਇਹ। ਜੇ ਆਪਾਂ ਜ਼ਿਆਦਾ ਲੰਬੀ ਕਾਟ ਪਰੇ ਤੀਕਰ ਮਿਲਾਵਾਂਗੇ ਤਾਂ ਆਪਣੀ ਸਲਵਾਰ ਪਿੱਛੇ ਤੋਂ ਚੱਕਵੀਂ ਬਣ ਜਾਂਦੀ ਹੈ। ਅਤੇ ਇੱਦਾਂ ਤੁਸੀਂ ਵੀ ਕਾਟ ਪਾ ਕੇ ਪੌਂਚੇ 'ਤੇ ਖੜ੍ਹਵੀਂ ਸਲਵਾਰ ਬਣਾ ਸਕਦੇ ਹੋ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।